ਹੁਣ ਬਾਬਾ ਜੀ ਦੇਖਦੇ ਆ ਕਿ ਹੁਣ ਨਿਸ਼ਾਨਾ ਲਾਉਣਾ ਕਿੱਥੇ, ਕਿਉਂਕਿ ਸਾਰਾ ਹੀ ਲੋਹੇ 'ਚ ਮੜਿਆ, ਸਾਰਾ ਹੀ ਲੋਹੇ 'ਚ ਮੜਿਆ ਹੋਇਆ। ਸੱਚੇ ਪਾਤਸ਼ਾਹ ਜੀ ਮਹਾਰਾਜ ਘੋੜੇ ਦੀਆਂ ਉਹਨਾਂ ਨੇ ਖਿੱਚੀਆਂ ਲਗਾਮਾਂ ਇੱਧਰ ਨੂੰ ਲੈ ਕੇ ਇੱਧਰ ਲੈ ਕੇ ਖੱਬੇ ਸੱਜੇ ਹੁੰਦੇ ਤੇ ਉਧਰੋਂ ਪੈਂਦੇ ਖਾਂ ਵੀ ਸੰਭਲ ਗਿਆ ਸੀ ਵੀ ਨੌ ਡਾਂਗ ਦੀ ਕਮਾਲ ਹੈ ਤੇ ਲੋਹਾ ਵੀ ਛੱਡਦੀ। ਜਿਹੜਾ ਜਿਹਾ ਚੀਰ ਨਿਕਲਿਆ ਹੋਇਆ ਨਾ ਤੀਰ ਚੋਂ ਲੋਹੇ ਵੀ ਪਾੜੂ। ਉਹ ਲੱਗਾ ਭੱਜਣ, ਪਾਤਸ਼ਾਹ ਜੀ ਦੇ ਵੱਲ ਨੂੰ ਹੋਇਆ ਟੇਢਾ। ਪਾਤਸ਼ਾਹ ਜੀ ਨੇ ਤੱਕਿਆ ਕੰਨ, ਜਦੋਂ ਹੀ ਮੇਰੇ ਸੱਚੇ ਪਾਤਸ਼ਾਹ ਜੀ ਨੇ ਖੱਚ ਕੇ ਤੰਦੀ ਛੱਡਿਆ ਤੀਰ, ਇੱਕ ਕੰਨ ਵਿੱਚ ਦੀ ਵੱਜਿਆ ਤੇ ਦੂਜੇ ਦੀ ਬਾਹਰ ਹੋ ਗਿਆ ਤੇ ਤਾਰ ਦੇ ਪੈਂਦੇ ਖਾਂ ਧਰਤੀ ਤੇ ਡਿੱਗ ਪਿਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕੋਲ ਆਇਆ ਸੀ, ਹੰਕਾਰ ਚਕਨਾ ਚੂਰ ਹੋ ਕੇ ਧਰਤੀ ਤੇ ਡਿੱਗਿਆ ਪਿਆ ਸੀ ਪੈਂਦੇ ਖਾਂ। ਪਸੀਨਾ ਬੇਗ ਆਪਣੀਆਂ ਫੌਜਾਂ ਨੂੰ ਲੈ ਕੇ ਮਸਾਂ ਹੀ ਭੱਜਿਆ ਸੀ ਤੇ ਜਾਨ ਬਚਾਈ ਸੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਜੇਤੂ ਜਰਨੈਲ ਰਹੇ ਇਸ ਜੰਗ ਦੇ, ਇਸ ਧਰਮ ਯੁੱਧ ਦੇ। ਅਗਲੇ ਪੜਾਵਾਂ ਤੇ ਚੱਲ ਕੇ ਫਿਰ ਵਿਚਾਰ ਕਰਦੇ ਹਾਂ। ਸਮਾਂ ਸਮਾਪਤ ਹੈ। ਬਹੁਤ ਸਾਰਾ ਸਤਿਕਾਰ ਆਇਆ ਗਿਆਨੀ ਭੁਪਿੰਦਰ ਸਿੰਘ ਜੀ 100 ਰੁਪਏ ਮਾਨ ਕਰਕੇ ਗਏ। ਰਾਜੂ ਪਲੰਬਰ ਜੀ ਉਹਨਾਂ ਵੱਲੋਂ 50 ਰੁਪਏ ਮਾਨ ਆਇਆ। ਪੰਜ ਪਿਆਰੇ ਸਾਹਿਬਾਨ ਜੋ ਅੱਜ ਨਗਰ ਕੀਰਤਨ ਦੀ ਅਗਵਾਈ ਕਰ ਰਹੇ ਆ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਪੰਜ ਪਿਆਰੇ ਸਾਹਿਬਾਨਾਂ ਦੇ ਵੱਲੋਂ ਆਸ਼ੀਰਵਾਦ ਆਇਆ ਢਾਡੀ ਜਥੇ ਨੂੰ। ਗੁਰੂ ਦਾਤਾ ਜੀ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨ। ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹੋਇਆ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਹੀ ਜੋਸ਼ ਤੇ ਹੋਸ਼ ਦੇ ਨਾਲ ਆਪ ਸਭ ਸੰਗਤਾਂ ਦੇ ਸਨਮੁਖ ਗੁਰ ਇਤਿਹਾਸ ਪੇਸ਼ ਕਰ ਰਹੇ ਸਨ ਢਾਡੀ ਗਿਆਨੀ ਜਸਵਿੰਦਰ ਸਿੰਘ ਜੀ ਬਾਗੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਹੁਣ ਇੱਥੇ ਆਪਾਂ ਜੋ ਸਾਧ ਸੰਗਤ ਜੀ ਨਗਰ ਕੀਰਤਨ ਆ, ਇਹਦੀ ਕਈ ਦਿਨ ਤੋਂ ਖਬਰ ਚੱਲ ਰਹੀ ਹੈ ਪਹਿਰੇਦਾਰ ਤੇ। ਸੋ ਪਹਿਰੇਦਾਰ ਦੇ ਇੱਥੇ ਅਖਬਾਰ ਵਾਲੇ ਰੀਡਰ ਪਹੁੰਚੇ ਹਨ, ਆਪਣੇ ਸਰਦਾਰ ਪ੍ਰਤਾਪ ਸਿੰਘ ਜੀ ਪਹਿਰੇਦਾਰ ਅਖਬਾਰ ਵਾਲੇ, ਉਹਨਾਂ ਨੂੰ ਮਾਨ ਸਨਮਾਨ ਕਰਨਾ, ਨਾਲ ਸਰਦਾਰ ਸੁਖਦੇਵ ਸਿੰਘ ਜੀ ਨਸਰਾਲੀ, ਉਹਨਾਂ ਨੂੰ ਵੀ ਬੇਨਤੀ ਹੈ, ਉਹਨਾਂ ਦਾ ਵੀ ਮਾਨ ਸਨਮਾਨ ਕਰਨਾ ਵਾ। ਤੇ ਨਾਲ ਦੀ ਨਾਲ ਬੀਬੀ ਇੰਦਰਜੀਤ ਕੌਰ ਕੋਟੇ ਪ੍ਰੇਮ ਸਰ, ਉਹਨਾਂ ਨੂੰ ਵੀ ਬੇਨਤੀ ਹੈ ਵੀ ਉਹ ਵੀ ਗੁਰੂ ਘਰ ਵੱਲੋਂ ਮਾਨ ਸਨਮਾਨ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨ। ਆਜੋ ਪ੍ਰਤਾਪ ਸਿੰਘ ਜੀ। ਸੋ।
ਮੁੰਡਿਆ ਸਾਡੇ ਮੁੰਡੇ ਦੀ ਬਣਾ ਓਏ। ਚਾਹ ਪੀ ਲੈ, ਫੇਰ ਬਣਾਉਣੀ ਆ। ਇੱਧਰ ਕਰ, ਇੱਧਰ ਕਰ।
ਸੋ ਵੱਡਾ ਅੱਡਾ ਖਾਲਸਾ ਗੇਟ ਉਸ ਪੜਾਅ ਵੱਲੋਂ ਗੁਰੂ ਦੀਆਂ ਸੰਗਤਾਂ ਵਾਸਤੇ ਚਾਹ ਦਾ, ਸਮੋਸਿਆਂ ਦਾ ਲੰਗਰ ਲਾਇਆ ਗਿਆ ਹੈ। ਨਾਲ ਦੀ ਨਾਲ ਗੁਰੂ ਸਾਹਿਬ ਦਾ ਆਦਰ ਸਤਿਕਾਰ ਕੀਤਾ ਗਿਆ ਹੈ। ਨਾਲ ਦੀ ਨਾਲ ਸਿੱਖ ਸੰਗਤਾਂ ਵਾਸਤੇ ਬਹੁਤ ਹੀ ਸੁੰਦਰ ਵਿਛਾਈ ਗੁਰੂ ਸਾਹਿਬ ਦੇ ਸਤਿਕਾਰ ਵਾਸਤੇ ਗੇਟ ਬਣਾਏ ਗਏ। ਸੋ ਵੱਡੇ ਅੱਡੇ ਖਾਲਸਾ ਗੇਟ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਨਾਲ ਹੀ ਇੱਕ ਸਾਂਝਾ ਮੈਂਬਰ ਆ ਕਰਕੇ ਭਾਈ ਗੁਰੂ ਘਰ ਦੀ ਬਖਸ਼ਿਸ਼, ਮਾਨ ਸਨਮਾਨ ਉਹ ਵੀ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨ। ਸੋ ਇਹ ਸਰਦਾਰ ਸੁਖਪਾਲ ਸਿੰਘ ਜੀ ਪਹਿਰੇਦਾਰ ਵਾਲੇ ਇਹ ਆਪਣੀ ਬਹੁਤ ਜ਼ਿਆਦਾ ਖਬਰ ਲਾਉਂਦੇ ਹਨ। ਇਸ ਵਾਸਤੇ ਇਹਨਾਂ ਦਾ ਮਾਨ ਸਤਿਕਾਰ ਕੀਤਾ ਗਿਆ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।